ਵੀਰ ਜੀ, ਕਹਿੰਦੇ ਨਾ ਜਿਹੜਾ ਰਾਵਣ ਸੀਗਾ, ਰਾਵਣ ਨੂੰ ਪੁੱਛਿਆ ਗਿਆ, ਕਹਿੰਦੇ ਤੇਰੀਆਂ ਚਾਰ, ਆਹ ਸੌਰੀ, ਪੁੱਛਿਆ ਗਿਆ, ਕਹਿੰਦੇ ਤੇਰੀਆਂ ਇੱਛਾਵਾਂ ਕੀ ਆ, ਵੀ ਜਿਹੜੀਆਂ ਇੱਛਾ ਹੁੰਦੀਆਂ ਵਾ, ਵੀ ਤੇਰੀਆਂ ਇੱਛਾ ਕੀ ਆ। ਰਾਵਣ ਕਹਿੰਦਾ ਪਹਿਲੀ ਇੱਛਾ ਮੇਰੀ ਇਹ ਆ, ਕਹਿੰਦਾ ਮੇਰੀ ਲੰਕਾ ਸਮੁੰਦਰ ਦੇ ਵਿੱਚ ਆ ਤੇ ਸਮੁੰਦਰ ਦਾ ਪਾਣੀ ਕਹਿੰਦਾ ਖਾਰਾ ਏ, ਜੇ ਮੇਰਾ ਵੱਸ ਚੱਲੇ ਨਾ ਤੇ ਕਹਿੰਦਾ ਮੈਂ ਉਹ ਮਿੱਠਾ ਕਰ ਦੇਵਾਂ। ਦੂਜੇ ਨੰਬਰ ਤੇ ਉਹ ਕਹਿੰਦਾ ਜਿਹੜੀ ਮੇਰੀ ਲੰਕਾ ਏ ਉਹ ਕਹਿੰਦਾ ਸੋਨੇ ਦੀ ਆ, ਪਰ ਸੋਨੇ ਦੇ ਵਿੱਚੋਂ ਕਹਿੰਦਾ ਸੁਗੰਧ ਨਹੀਂ ਆਉਂਦੀ ਗੀ, ਖੁਸ਼ਬੂ ਨਹੀਂ ਆਉਂਦੀ। ਤੇ ਕਹਿੰਦਾ ਮੇਰਾ ਵੱਸ ਚੱਲੇ ਮੈਂ ਸੋਨੇ ਤੋਂ ਖੁਸ਼ਬੂ ਪੈਦਾ ਕਰਦਾ, ਜੇ ਸੋਨੇ ਚੋਂ ਖੁਸ਼ਬੂ ਆਉਂਦੀ ਹੁੰਦੀ ਕਹਿੰਦਾ ਫਿਰ ਕਿਆ ਬਾਤ ਸੀਗੀ। ਤੀਜੇ ਨੰਬਰ ਤੇ ਕਹਿੰਦਾ ਜਿਹੜਾ ਸਵਰਗ ਆ ਉਹ ਮਰ ਕੇ ਦੇਖਣਾ ਪੈਂਦਾ। ਕਹਿੰਦਾ ਮੇਰਾ ਵੱਸ ਚੱਲੇ ਮੈਂ ਜ਼ਮੀਨ ਤੋਂ ਲੈ ਕੇ ਸਵਰਗ ਤਾਈਂ ਪੌੜੀਆਂ ਬਣਾ ਦਾਂ, ਕਿਸੇ ਨੂੰ ਸਵਰਗ ਦੇਖਣ ਦੇ ਲਈ ਮਰਨਾ ਨਾ ਪਵੇ। ਤੇ ਚੌਥੇ ਨੰਬਰ ਤੇ ਉਹ ਕਹਿੰਦਾ ਜਦੋਂ ਕੋਈ ਵੀ ਇਨਸਾਨ ਦੁਨੀਆ ਤੇ ਬੈਠਾ, ਉਹਦਾ ਪੁੱਤ ਜਵਾਨ ਆ ਜਾਂ ਧੀ ਕਹਿੰਦਾ ਦੁਨੀਆ ਤੋਂ ਜਾਂਦੀ ਆ ਨਾ, ਤੇ ਅਸੀਂ ਉਹਦੇ ਮਾਂ ਪਿਓ ਨੂੰ ਹੌਸਲਾ ਦੇ ਸਕਦੇ, ਦਿਲਾਸਾ ਦੇ ਸਕਦੇ, ਪਰ ਉਹਨਾਂ ਤੇ ਜਿਹੜੀ ਬੀਤਦੀ ਆ ਉਹ ਮਹਿਸੂਸ ਕਰ ਸਕਦੇ ਵੀ ਕੀ ਬੀਤਦੀ ਆ। ਤੇ ਕਹਿੰਦਾ ਜੇ ਮੇਰਾ ਵੱਸ ਚੱਲੇ ਮੈਂ ਕਿਸੇ ਵੀ ਮਾਂ ਪਿਓ ਬੈਠੇ ਤੋਂ ਉਹਦਾ ਜਵਾਨ ਧੀ ਪੁੱਤ ਦੁਨੀਆ ਤੋਂ ਨਾ ਜਾਣ ਦੇਵਾਂ। ਇਹ ਰਾਵਣ ਦੀਆਂ ਚਾਰ ਇੱਛਾਵਾਂ ਸੀਗੀਆਂ। ਤੇ ਉਵੇਂ ਹੀ ਅੱਜ ਸਾਡਾ ਗਾਇਕ ਭਰਾ ਰਾਜਵੀਰ ਜਵੰਦਾ, ਉਹ ਵੀਰ ਹੌਸਪੀਟਲ 'ਚ ਪਿਆ ਵਾ। ਮਾਲਕ ਉਹਨੂੰ ਤੰਦਰੁਸਤ ਕਰੇ ਜਲਦੀ ਤੇ ਉਹ ਦੁਬਾਰਾ ਫੇਰ ਗਾਵੇ, ਸਟੇਜਾਂ ਤੇ ਆਵੇ, ਕਿਉਂਕਿ ਅੱਜ ਉਹਨਾਂ ਨੂੰ ਪਤਾ ਵਾ ਵੀ ਉਹਨਾਂ ਦੇ ਮਾਂ ਪਿਓ ਤੇ ਕੀ ਬੀਤਦੀ ਆ। ਮਾਲਕ ਹਰੇਕ ਦੇ ਧੀ ਪੁੱਤ ਦੀ ਉਮਰ ਲੰਮੀ ਕਰੇ ਤੇ ਰਾਜਵੀਰ ਜਵੰਦਾ ਵੀ ਵੀਰ ਆ, ਤੰਦਰੁਸਤੀ ਦੇਵੇ ਉਹਨੂੰ ਮਾਲਕ ਤੇ ਜਲਦੀ ਠੀਕ ਹੋ ਕੇ ਆਪਣੇ ਘਰੇ ਆਵੇ। ਤੇ ਕਦੇ ਉਹਨੂੰ ਮਿਲੇ ਤਾਂ ਨਹੀਂ ਵੀਰ ਨੂੰ, ਪਰ ਉਹਦੇ ਲਈ ਅਰਦਾਸ ਕਰਦੇ ਹਾਂ ਵੀ ਮਾਲਕ ਹਮੇਸ਼ਾ ਉਹਨੂੰ ਤੰਦਰੁਸਤੀ ਰੱਖੇ ਤੇ ਉਹ ਜਲਦੀ ਠੀਕ ਹੋਵੇ ਤੇ ਰੱਬ ਉਹਦੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਤੇ ਅੱਜ ਉਹਦੇ ਮਾਂ ਦੀਆਂ ਅਰਦਾਸਾਂ, ਲੋਕਾਂ ਦੀਆਂ ਅਰਦਾਸਾਂ, ਮਾਲਕ ਉਹਦੇ ਸਿਰ ਤੇ ਹੱਥ ਰੱਖੂਗਾ। ਸਤਿ ਸ੍ਰੀ ਅਕਾਲ ਜੀ।